ਹਲਕਾ ਉੱਤਰੀ ਵਿਖੇ ਸਾਬਕਾ ਕਾਂਗਰਸੀ ਵਿਧਾਇਕ ਸੁਨੀਲ ਦੱਤੀ ਵੱਲੋਂ ਇੱਕ ਧੰਨਵਾਦ ਚਾਹ ਪਾਰਟੀ ਰੱਖੀ ਗਈ। ਇਹ ਧੰਨਵਾਦ ਪਾਰਟੀ ਲੋਕ ਸਭਾ ਸਾਂਸਦ ਗੁਰਜੀਤ ਸਿੰਘ ਔਜਲਾ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਹਲਕਾ ਉੱਤਰੀ ਦੇ ਵੋਟਰਾਂ ਤੇ ਸਪੋਰਟਰਾਂ ਦੇ ਲਈ ਰੱਖੀ ਗਈ ਸੀ।
ਹਾਂਜੀ ਮੈਮ, ਅੱਜ ਜਿਹੜੇ ਬੂਟੇ ਵੰਡੇ ਜਾ ਰਹੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਅਸੀਂ ਇਹ ਸ਼ੁਰੂਆਤ ਕੀਤੀ ਸੀਗੀ ਪੰਜ ਜੂਨ ਨੂੰ, ਜਿਸ ਦਿਨ ਐਨਵਾਇਰਮੈਂਟ ਡੇ ਸੀਗਾ, ਵਰਲਡ ਐਨਵਾਇਰਮੈਂਟ ਡੇ। ਔਰ ਕਿਉਂਕਿ ਗਰਮੀ ਅ, ਹਰ ਸਾਲ ਟੈਂਪਰੇਚਰ ਵੱਧ ਰਿਹਾ ਹੈ, ਉਹਨੂੰ ਮੱਦੇਨਜ਼ਰ ਰੱਖਦੇ ਹੋਏ ਪਾਣੀ ਦਾ ਲੈਵਲ ਜਿਹੜਾ ਉਹ ਡਿਪਲੀਟ ਕਰ ਗਿਆ ਹੈ, ਵਾਟਰ ਬੈਡਸ। ਔਰ ਮੈਨੂੰ ਲੱਗਦਾ ਹੈ ਕਿ ਅੱਜ ਦੀ ਤਰੀਕ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੀ ਜ਼ਰੂਰਤ ਹੈ ਐਨਵਾਇਰਮੈਂਟ ਨੂੰ ਬਚਾਉਣ ਦੀ ਹੈ, ਕਿਉਂਕਿ ਜੇ ਅ, ਵਾਤਾਵਰਣ ਬਚੇਗਾ ਤੇ ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਨੇ ਉਹਨਾਂ ਵਾਸਤੇ ਅ, ਸੁਰੱਖਿਅਤ ਰਹੂਗਾ ਆਲਾ ਦੁਆਲਾ।
ਇਹ ਅੱਜ ਕਿੰਨੇ ਬੂਟੇ ਵੰਡੇ ਗਏ?
ਅੱਜ ਅਸੀਂ ਹਜ਼ਾਰ ਬੂਟਾ ਲੈ ਕੇ ਆਏ ਹਾਂ ਔਰ ਨਾਲ ਅਸੀਂ ਪ੍ਰੋਮਿਸ ਲੈ ਰਹੇ ਹਾਂ ਲੋਕਾਂ ਕੋਲੋਂ ਰਾਈਟਿੰਗ ਦੇ ਵਿੱਚ ਕਿ ਸਿਰਫ ਪੌਦਾ ਉਹ ਹੀ ਲੈ ਕੇ ਜਾਣ ਜਿਹੜੇ ਕਿ ਸਾਨੂੰ ਇਹ ਪ੍ਰੋਮਿਸ ਕਰਦੇ ਨੇ ਕਿ ਉਹ ਇਹਦੀ ਦੇਖਭਾਲ ਕਰਨਗੇ।
ਇਹ ਅੱਗੇ ਵੀ ਇਹ ਕੰਮ ਚੱਲਦਾ ਰਹੇਗਾ ਜੀ ਵੰਡਣ ਦਾ ਬੂਟੇ?
ਜੀ ਬਿਲਕੁਲ, ਇਹ ਚੱਲਦਾ ਰਹੇਗਾ ਔਰ ਮੌਨਸੂਨ ਜਦੋਂ ਸ਼ੁਰੂ ਹੋਏਗਾ, ਮੌਨਸੂਨ ਦੇ ਵਿੱਚ ਅਸੀਂ ਮੈਕਸਿਮਮ ਆਪਣੀ ਜਿਹੜੀ ਇਹ ਅ, ਹੈਗੀ ਆ, ਇਹਨੂੰ ਸਪੀਡ ਅਪ ਕਰਾਂਗੇ ਅ, ਇਹਨੂੰ। ਔਰ ਆ ਲਓ।
ਇਹ ਜਿਹੜੇ ਬੂਟੇ ਲੈ ਕੇ ਜਾ ਰਹੇ, ਉਹਨਾਂ ਨੂੰ ਕੀ ਕਹਿਣਾ ਸੰਦੇਸ਼ਾ ਦੇਣਾ?
ਮੈਂ ਉਹੀ ਕਹਿਣਾ ਚਾਹੂੰਗੀ ਕਿ ਸਾਰੇ ਆਪਣੀ ਜ਼ਿੰਮੇਵਾਰੀ ਸਮਝੋ ਔਰ ਅੱਜ ਬਹੁਤ ਲੋੜ ਹੈ ਸਾਨੂੰ ਸਾਰਿਆਂ ਨੂੰ ਰਲ ਕੇ, ਅ, ਸਾਰੇ ਰਲ ਮਿਲ ਕੇ ਅਸੀਂ ਵਾਤਾਵਰਨ ਨੂੰ ਬਚਾ ਸਕਦੇ ਹਾਂ। ਅਜੇ ਵੀ ਕੁਝ ਦੇਰੀ ਨਹੀਂ ਹੋਈ। ਜਿਸ ਦਿਨ ਅਸੀਂ ਸੋਚ ਲਾਂਗੇ ਕਿ ਅਸੀਂ ਕੁਛ ਨਾ ਕੁਛ ਅ, ਠੀਕ ਕਰਨਾ ਹੈ ਆਪਣੇ ਆਲੇ ਦੁਆਲੇ ਦੇ ਵਿੱਚ, ਤੇ ਇਨਸਾਨ ਜੇ ਕੁਝ ਸੋਚ ਲੇ ਤੇ ਮੈਨੂੰ ਲੱਗਦਾ ਹੈ ਕਿ ਉਹ ਉਹ ਉਸ ਮੁਕਾਮ ਤੱਕ ਜ਼ਰੂਰ ਪਹੁੰਚ ਸਕਦਾ ਹੈ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਜਿਹੜਾ ਅੱਜ ਪ੍ਰੋਗਰਾਮ ਰੱਖਿਆ? ਧੰਨਵਾਦ।
ਅੱਜ ਔਜਲਾ ਸਾਹਿਬ ਦੇ ਜਿੱਤਣ ਦੀ ਖੁਸ਼ੀ ਦੇ ਵਿੱਚ ਹਲਕਾ ਨਾਰਥ ਵੱਲੋਂ ਆਪਣੇ ਵਰਕਰ ਸਾਥੀਆਂ ਨੂੰ ਚਾਹ ਪਾਰਟੀ ਦਾ ਵੀ ਪ੍ਰੋਗਰਾਮ ਕੀਤਾ ਤੇ ਔਜਲਾ ਸਾਹਿਬ ਦਾ ਧੰਨਵਾਦ ਸਮਾਗਮ ਰੱਖਿਆ ਸੀ। ਬੜੀ ਹੁੰਮ ਹੁਮਾ ਕੇ ਸਾਡੇ ਬੂਥ ਕਮੇਟੀਆਂ ਦੇ ਮੈਂਬਰ, ਪੋਲਿੰਗ ਏਜੰਟ ਜਿਨ੍ਹਾਂ ਨੇ ਕੰਮ ਕੀਤਾ ਇਲੈਕਸ਼ਨ ਦੇ ਵਿੱਚ, ਉਹ ਪਹੁੰਚੇ ਸਨ। ਮੈਂ ਇਹਨਾਂ ਸਾਥੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ, ਰਿਣੀ ਹਾਂ ਅਸੀਂ ਕਾਂਗਰਸ ਪਾਰਟੀ, ਜਿਨ੍ਹਾਂ ਕਰਕੇ ਸਾਡੀ ਪਾਰਟੀ ਹਮੇਸ਼ਾ ਹੀ ਖੜੀ ਰਹਿੰਦੀ ਹੈ ਔਰ ਜਿੱਤਣ ਦੀ ਇਹ ਜਿਹੜੀ ਮਿਸਾਲ ਪੈਦਾ ਕਰਦੀ ਹੈ।
ਅੱਜ ਜਿਹੜੇ ਬੂਟੇ ਵੰਡਣ ਦਾ ਵੀ ਕੰਮ ਸ਼ੁਰੂ
ਹਾਂਜੀ, ਦੇਖੋ ਜੀ, ਇੱਕ ਰੁੱਖ ਤੇ ਸੌ ਸੌ। ਪਾਣੀ ਦਾ ਪੱਧਰ ਨੀਚੇ ਜਾ ਰਿਹਾ, ਪੋਲਿਊਸ਼ਨ ਵਧੀ ਜਾ ਰਿਹਾ, ਟੈਂਪਰੇਚਰ ਵਧੀ ਜਾ ਰਿਹਾ। ਜੇ ਅਸੀਂ ਅੱਜ ਦੀ ਪੀੜ੍ਹੀ ਨੇ ਜੇ ਇਸ ਗੱਲ ਤੇ ਧਿਆਨ ਨਾ ਦਿੱਤਾ ਤੇ ਆਉਣ ਵਾਲੀਆਂ ਪੀੜ੍ਹੀਆਂ ਸਾਨੂੰ ਕਦੀ ਮਾਫ ਨਹੀਂ ਕਰਨਗੀਆਂ। ਆਓ ਇਕੱਠੇ ਹੋ ਕੇ ਆਪਣੀ ਜ਼ਿੰਮੇਵਾਰੀ ਨਾਲ, ਪੜ੍ਹ ਲਿਖ ਗਏ ਅਸੀਂ ਸਾਰੇ, ਸਮਝਦੇ ਹਾਂ ਅਸੀਂ ਕਿ ਕਿਉਂ ਜ਼ਰੂਰੀ ਆ ਬੂਟੇ ਲਾਣੇ। ਲਾ ਦਿਓ ਬੂਟੇ ਔਰ ਪਾਣੀ ਦਿਓ, ਇਹਨਾਂ ਨੂੰ ਵੱਡਿਆਂ ਕਰੋ। ਬਹੁਤ ਬਹੁਤ ਧੰਨਵਾਦ।
ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਜੇ ਕਿਸੇ ਨੇ ਬੂਟੇ ਲੈਣੇ ਹੋਣ ਤਾਂ ਕਿੱਥੋਂ ਲੈ ਸਕਦੇ?
ਬੂਟੇ ਔਜਲਾ ਸਾਹਿਬ ਦੀ ਐਨ ਜੀ ਓ ਸੰਸਥਾ ਉਹਨਾਂ ਦੀ ਮੈਸੇਜ ਨੇ ਜੋ ਚਲਾਈ ਹੈ, ਉੱਥੇ ਜਾਓ, ਫੋਰੈਸਟ ਡਿਪਾਰਟਮੈਂਟ ਖੁਦ ਆਪ ਫ੍ਰੀ ਬੂਟੇ ਦਿੰਦਾ। ਤੁਸੀਂ ਬਹੁਤ ਸਾਰੀਆਂ ਐਨ ਜੀ ਓਜ਼ ਜਿਨ੍ਹਾਂ ਨੂੰ ਵੀ ਮਰਜ਼ੀ ਮਿਲ ਕੇ ਬੂਟੇ ਲੈ ਸਕਦੇ ਜੇ। ਮੈਨੂੰ ਫੋਨ ਕਰੋ, ਮੈਂ ਬੂਟੇ ਮੁਹੱਈਆ ਕਰਾਵਾਂਗਾ। ਮੈਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦਾ।
ਭਾਜੀ ਰਾਮ ਨਾਲ ਬੱਚਿਆਂ ਨੂੰ ਪਾਲਣ ਦੀ ਗੱਲ ਕੀਤੀ ਤੁਸੀਂ, ਬੂਟਿਆਂ ਨੂੰ ਬੜਾ ਅੱਛਾ ਸੁਨੇਹਾ ਦਿੱਤਾ, ਲੱਖਾਂ ਬੂਟੇ ਲਾਉਣ ਦਾ ਉਪਰਾਲਾ।
ਬਿਲਕੁਲ। ਬਿਲਕੁਲ, ਇਹ ਬੱਚਿਆਂ ਵਾਂਗੂ ਹੀ ਪਾਲਣੇ ਨੇ ਔਰ ਅੰਮ੍ਰਿਤਸਰ ਨੂੰ ਹੀ ਗ੍ਰੀਨ ਅੰਮ੍ਰਿਤਸਰ ਬਣਾਉਣਾ ਹੈ ਔਰ ਗ੍ਰੀਨ ਅੰਮ੍ਰਿਤਸਰ ਬਣਾ ਕੇ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜਾ ਪੋਲੂਸ਼ਨ ਹੈ, ਇਹਦੀ ਮਿਕਦਾਰ ਘਟਾਉਣੀ ਹੈ ਔਰ ਇਹਦੀ ਬੜੀ ਵੱਡੀ ਲੋੜ ਹੈ। ਅੱਜ ਅੱਜ ਬਹੁਤ ਬਿਮਾਰੀਆਂ ਇਸ ਕਰਕੇ ਫੈਲ ਰਹੀਆਂ ਕਿਉਂਕਿ ਆਕਸੀਜਨ ਦਾ ਮਿਕਦਾਰ ਘਟ ਰਿਹਾ, ਦਰਖਤ ਕੱਟੇ ਜਾ ਰਹੇ ਆ। ਅਸੀਂ ਗ੍ਰੀਨ ਅੰਮ੍ਰਿਤਸਰ ਦੀ ਇਨੀਸ਼ੀਏਟਿਵ ਲਿਆ ਔਰ ਸਾਂਝੀ ਸਾਂਝ ਸਾਡੀ ਜਿਹੜੀ ਸੰਸਥਾ ਆ, ਉਹਦੇ ਵੱਲੋਂ ਅਸੀਂ ਲੱਖਾਂ ਬੂਟੇ ਜਿਹੜੇ ਐਸੇ ਅੰਮ੍ਰਿਤਸਰ ਚ ਲਾਵਾਂਗੇ ਤਾਂ ਕਿ ਲੋਕਾਂ ਦੇ ਜਿਹੜਾ ਅਸੀਂ ਕਾਰਜ ਕਰ ਸਕਦੇ ਹਾਂ, ਇਹਦੇ 'ਚ ਸਰਕਾਰਾਂ ਦਾ ਬਹੁਤ ਵੱਡਾ ਰੋਲ ਨਹੀਂ ਹੈਗਾ, ਇਹਦੇ 'ਚ ਸਾਡਾ ਆਪਣੇ ਆਪ ਨੂੰ ਅਸੀਂ ਠੀਕ ਕਰਨਾ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਅੰਮ੍ਰਿਤਸਰ ਦੇ ਜਿੰਨੇ ਬੁੱਧੀਜੀਵੀ ਲੋਕ ਨੇ, ਆਓ ਸਾਰੇ ਰਲੀਏ, ਆਪਾਂ ਸਾਰੇ ਸਾਂਝੇ ਕਾਰਜ ਕਰੀਏ, ਆਪਾਂ ਰੁੱਖ ਲਾਈਏ। ਘੱਟੋ ਘੱਟ ਇਹਦੇ 'ਤੇ ਕਿਸੇ ਦੀ ਪਰਮਿਸ਼ਨ ਦੀ ਲੋੜ ਨਹੀਂ, ਕਿਸੇ ਨੂੰ ਤੁਹਾਨੂੰ ਕੁਝ ਕਹਿਣਾ ਨਹੀਂ ਪੈਣਾ। ਜਿਹਦੇ ਕੋਲ ਜ਼ਮੀਨ ਹੈ ਨਹੀਂ ਗੀ, ਘੱਟ ਆ, ਉਹ ਇੱਕ ਡਰਮ ਡੇਢ ਦੋ ਸੌ ਦਾ ਉਹਨਾਂ ਨੂੰ ਕੱਟ ਕੇ ਛੱਤ ਤੇ ਰੱਖ ਕੇ ਮਿੱਟੀ ਦਾ ਭਰ ਕੇ ਕੋਈ ਬੂਟਾ ਲਾ ਲਓ, ਕੋਈ ਫਲਦਾਰ ਬੂਟਾ ਲਾ ਲਓ, ਤੁਹਾਡੇ ਜੀਆਂ ਦੇ ਮੂੰਹ 'ਚ ਫਲ ਪਏਗਾ। ਕੋਈ ਸਬਜ਼ੀ ਲਾ ਲਓ, ਕੋਈ ਸ਼ਾਨਦਾਰ ਬੂਟਾ ਲਾ ਲਓ ਜਿੱਥੇ ਜ਼ਮੀਨ ਹੈਗੀ ਆ। ਆਓ ਸਾਰੇ ਅੰਮ੍ਰਿਤਸਰ ਵਾਲੇ ਇਹ ਪ੍ਰਣ ਕਰੀਏ, ਆਪਣੇ ਧਾਰਮਿਕ ਸਥਾਨਾਂ ਦੇ ਜਾ ਕੇ ਨਤਮਸਤਕ ਹੋਈਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹਦੇ ਉੱਤੇ ਪਹਿਰਾ ਦਿੰਦੇ ਹੋਏ ਆਪਾਂ ਤਿੰਨਾਂ ਚੀਜ਼ਾਂ ਨੂੰ ਚੰਗਿਆਂ ਬਣਾਉਣਾ ਔਰ ਇਹਦਾ ਸੁਨੇਹਾ ਸਾਂਝੀਵਾਲਤਾ ਦੀ ਧਰਤੀ ਅੰਮ੍ਰਿਤਸਰ ਸਾਹਿਬ ਤੋਂ ਅਸੀਂ ਦੇਣਾ ਆ। ਔਰ ਅੰਮ੍ਰਿਤਸਰ ਸਾਹਿਬ ਜਿਹੜੀ ਸਾਂਝੀਵਾਲਤਾ ਦੀ ਧਰਤੀ ਹੈ, ਜਿਹੜੀ ਮਨੁੱਖਤਾ ਦਾ ਸੁਨੇਹਾ ਦਿੰਦੀ ਹੈ, ਆਓ ਸਾਰੇ ਰਲ ਕੇ ਵੱਧ ਤੋਂ ਵੱਧ ਰੁੱਖ ਜਿਹੜੇ ਆ ਐਸ ਰੇਨੀ ਸੀਜ਼ਨ 'ਚ ਲਾਈਏ। ਔਰ ਹਰ ਸੀਜ਼ਨ ਦੇ ਵਿੱਚ ਸਾਡੀ ਜਿਹੜੀ ਸੰਸਥਾ ਆ, ਮੇਰੀ ਧਰਮ ਪਤਨੀ ਹੈ ਅਨੂ ਔਜਲਾ, ਉਹਦੇ ਵੱਲੋਂ ਇਹ ਸਾਰਾ ਕਾਰਜ ਜਿਹੜਾ ਆ ਉਹਨਾਂ ਦੀ ਟੀਮ ਵੱਲੋਂ ਚਲਾਇਆ ਜਾਊਗਾ। ਅਸੀਂ ਸਾਰੇ ਸ਼ਹਿਰ ਦੇ ਵਿੱਚ ਕਿਸੇ ਨੂੰ ਬੂਟਿਆਂ ਦੀ ਲੋੜ ਹੈ, ਕਿਸੇ ਨੂੰ ਡਰਿਗ ਕਰਨ ਦੀ ਲੋੜ ਹੈ, ਮਸ਼ੀਨਰੀ ਵੀ ਪ੍ਰੋਵਾਈਡ ਕਰਾਵਾਂਗੇ, ਕੋਈ ਖਾਦ ਚਾਹੀਦੀ ਹੈ, ਕੋਈ ਮਿੱਟੀ ਚਾਹੀਦੀ ਹੈ, ਸਭ ਕੁਝ ਪ੍ਰੋਵਾਈਡ ਕਰਾਵਾਂਗੇ। ਪਰ ਬਸ਼ਰਤੇ ਇਹ ਕਿ ਫੋਟੋ ਤੱਕ ਸੀਮਿਤ ਨਾ ਰਹਿ ਜਿਓ ਕਿ ਫੋਟੋ ਹੀ ਖਿਚਾਉਣੀ ਹੈ, ਇਹਨੂੰ ਪਾਲਣਾ ਵੀ ਆ। ਅਗਲੇ ਸੀਜ਼ਨ ਤੱਕ ਸਾਨੂੰ ਇਹਦੀਆਂ ਫੋਟੋਆਂ ਲਾ ਕੇ ਪਾਇਓ ਕਿ ਆਹ ਸੀਜ਼ਨ ਅਸੀਂ ਲਾਇਆ ਸੀ, ਆਹ ਛੇ ਮਹੀਨਿਆਂ ਦਾ ਅੱਜ ਸੱਤ ਫੁੱਟ ਅੱਠ ਫੁੱਟ ਹੋ ਗਿਆ। ਆਓ ਸਾਰੇ ਅੰਮ੍ਰਿਤਸਰ ਨੂੰ ਹਰਿਆ ਭਰਿਆ ਬਣਾਈਏ। ਇਸ ਧਰਤੀ ਦਾ ਬਹੁਤ ਅੱਛਾ ਸੰਦੇਸ਼ ਹੈ। ਆਓ ਤੁਸੀਂ ਸਾਰੇ ਆਪ ਵਸਨੀਕ ਜਿਹੜੇ ਨੇ, ਉਹ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਜਿੱਥੋਂ ਵੀ ਮਿਲਦਾ ਬੂਟਾ, ਸਾਡੇ ਕੋਲ ਵੀ ਹੈ, ਹੋਰ ਵੀ ਐਨ ਜੀ ਓ ਬਹੁਤ ਕੰਮ ਕਰ ਰਹੀਆਂ ਨੇ, ਆਓ ਸਾਰਿਆਂ ਨੂੰ ਰਲ ਕੇ ਸਾਥ ਦਈਏ, ਅੰਮ੍ਰਿਤਸਰ ਦੇ ਵਿੱਚ ਇਹ ਬੂਟੇ ਜਿਹੜੇ ਹੈ ਇਹ ਭਰਮਾਰ ਕਰੀਏ, ਤਾਂ ਕਿ ਜਿੱਥੇ ਸਾਡੀ ਮਨੁੱਖਤਾ ਲਈ ਫਾਇਦਾ ਆ, ਉੱਥੇ ਪਸ਼ੂ ਪੰਛੀ ਜੀਵ ਜਿਹੜੇ ਮਿੱਤਰ ਨੇ ਸਾਡੇ, ਉਹ ਵੀ ਅਲੋਪ ਹੁੰਦੇ ਜਾ ਰਹੇ ਨੇ, ਉਹ ਵੀ ਵਾਪਸ ਆਉਣਗੇ, ਬਰਸਾਤਾਂ ਹੋਣਗੀਆਂ, ਅੰਮ੍ਰਿਤਸਰ ਚੰਗਾ ਵਧੀਆ ਸ਼ਹਿਰ ਬਣੂਗਾ। ਆਓ ਸਾਰੇ ਇਹਦੇ 'ਚ ਹਿੱਸਾ ਪਾਓ, ਇਹਦਾ ਹਿੱਸਾ ਲਓ।
ਔਜਲਾ ਜੀ, ਪਹਿਲੀ ਵਾਰ ਦੇਖ ਲਿਆ।
ਅੱਜ ਪਹਿਲਾ ਧੰਨਵਾਦ ਪ੍ਰੋਗਰਾਮ ਸੀ ਨਾਰਥ ਹਲਕੇ ਦਾ। ਅਸੀਂ ਉਹਦੇ ਸਾਡੇ ਕਾਂਗਰਸੀ ਵਰਕਰਾਂ ਨੂੰ ਮੈਂ ਬੇਨਤੀ ਕੀਤੀ ਹੈ ਕਿ ਜਿੱਥੇ ਤੁਸੀਂ ਇਲੈਕਸ਼ਨਾਂ ਲੜਦੇ ਜੇ, ਇਲੈਕਸ਼ਨਾਂ 'ਚ ਹਾਰਾਂ ਜਿੱਤਾਂ ਹੁੰਦੀਆਂ ਨੇ, ਤੁਸੀਂ ਜਿੱਤ ਦਿਵਾਉਂਦੇ ਜੇ ਪਾਰਟੀਆਂ ਨੂੰ, ਆਓ ਅਸੀਂ ਕੁਦਰਤ ਦੇ ਇਸ ਜਿਹੜਾ ਵਾਤਾਵਰਨ ਦੇ ਵਿੱਚ ਬਹੁਤ ਜ਼ਿਆਦਾ ਤਪਸ਼ ਆ ਗਈ ਹੈ, ਆਓ ਅੱਜ ਆਪਾਂ ਉਹਦੇ ਤੇ ਵੀ ਜਿੱਤ ਪ੍ਰਾਪਤ ਕਰਨੀ ਹੈ। ਉਹਦੀ ਜਿੱਤ ਪ੍ਰਾਪਤ ਕਰਨ ਵਾਸਤੇ ਸਾਨੂੰ ਕਿਤੇ ਬਹੁਤ ਵੱਡੇ ਸਰਮਾਏ ਦੀ ਲੋੜ ਨਹੀਂ, ਸਿਰਫ ਆਪਣੀ ਸੋਚ ਨੂੰ ਥੋੜ੍ਹਾ ਜਿਹਾ ਡਿਵਰ ਮਤਲਬ ਬਦਲਣ ਦੀ ਲੋੜ ਹੈ ਕਿ ਆਪਾਂ ਵੱਧ ਤੋਂ ਵੱਧ, ਭਾਵੇਂ ਕੋਈ ਜਨਮ ਦਿਨ ਹੁੰਦਾ ਹੈ, ਕੋਈ ਸ਼ਾਦੀ ਸਮਾਰੋਹ ਹੈ, ਕੁਛ ਹੈ, ਉਹਨੂੰ ਬੂਟਿਆਂ ਦੇ ਨਾਲ, ਹਰਿਆਵਲ ਦੇ ਨਾਲ ਜੋੜ ਕੇ ਆਪੋ ਆਪਣੇ ਇਲਾਕਿਆਂ 'ਚ ਹਰਿਆਵਲ ਵਧਾਓ। ਤੇ ਮੈਨੂੰ ਆਸ ਹੈ ਆਉਣ ਵਾਲਾ ਜਿਹੜਾ ਸਮਾਂ ਹੋਊਗਾ, ਅੰਮ੍ਰਿਤਸਰ ਇੱਕ ਅੱਛਾ ਹਰਿਆ ਭਰਿਆ ਸ਼ਹਿਰ ਬਣੂਗਾ ਤੇ ਤੁਸੀਂ ਸਾਰੇ ਉਹਦੇ ਹਾਣੀ ਵੀ ਹੋਵੋਗੇ, ਉਹਨੂੰ ਹਰਿਆ ਭਰਿਆ ਬਣਾਉਣ ਦੇ ਵਿੱਚ ਸਾਥੀ ਵੀ ਹੋਵੋਗੇ।
ਔਜਲਾ ਜੀ, ਪਹਿਲੀ ਵਾਰੀ ਦੇਖਿਆ ਕਿ ਫਾਰਮ ਨਾਲ ਭਰ ਕੇ ਤੁਸੀਂ ਇਕੱਲੇ ਇਕੱਲੇ ਬੰਦੇ ਨੂੰ ਫਾਰਮ ਦੇ ਰਹੇ ਹੋ, ਉਹ ਕੀ ਇਸ ਵੇਲੇ ਤੁਸੀਂ ਨਵੀਂ ਚੀਜ਼ ਲੈ ਕੇ ਆਏ ਹੋ?
ਉਹ ਵਾਅਦਾ ਕਰ ਰਿਹਾ, ਉਹ ਵਾਅਦਾ ਕਰ ਰਿਹਾ ਆਪਣੇ ਆਪ ਦੇ ਨਾਲ ਕਿ ਮੈਂ ਵਾਅਦਾ ਕਰਦਾ ਕਿ ਮੈਂ ਜਿਹੜਾ ਬੂਟਾ ਲੈ ਕੇ ਜਾ ਰਿਹਾ, ਮੈਂ ਇਹਨੂੰ ਪਾਲੂੰਗਾ। ਇਹ ਉਹਦੀ ਸ਼ਪਥ ਹੀ ਕਹਿ ਸਕਦੇ ਆ ਇੱਕ ਹਿਸਾਬ ਦੀ ਕਿ ਸ਼ਪਥ ਹੈ ਉਹ। ਘੱਟੋ ਘੱਟ ਅਸੀਂ ਇਹ ਕਹਿੰਦੇ ਕਿ ਵੱਧ ਤੋਂ ਵੱਧ ਬੰਦਾ ਸਾਂਝੀ ਥਾਂ ਤੇ ਉਹਦਾ ਇੱਕ, ਜਿਵੇਂ ਮੈਂ ਗੁਰਜੀਤ ਸਿੰਘ ਆਪਣੀ ਜਾਗਦੀ ਜ਼ਮੀਰ ਨਾਲ ਇਸ ਬੂਟੇ ਨੂੰ ਗੋਦ ਲੈ ਰਿਹਾ ਹਾਂ, ਇਹ ਵਾਅਦਾ ਕਰਦਾ ਕਿ ਆਪਣੀ ਜ਼ਿੰਮੇਵਾਰੀ ਨਾਲ ਪਾਲਣ ਕਰਕੇ ਰੁੱਖ ਬਣਾਵਾਂਗਾ। ਮੈਂ ਆਪਣੇ ਲਈ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਲਈ ਇਸ ਉੱਤਮ ਕਾਰਜ ਵਿੱਚ ਹਿੱਸਾ ਪਾ ਰਿਹਾ। ਥੱਲੇ ਉਹ ਆਪਣੇ ਸਾਈਨ ਕਰਦਾ ਹੈ।
ਇੰਨੇ ਪੌਦਿਆਂ ਨੂੰ ਪਿਆਰ ਕਰ ਰਹੇ, ਮਾਪੇ ਵੀ ਆਪਣੇ ਬੱਚਿਆਂ ਨੂੰ ਇੰਨਾ ਪਿਆਰ ਨਹੀਂ ਕਰਦੇ। ਲੱਗਦਾ ਬਹੁਤ ਜ਼ਿਆਦਾ ਪੀੜਾ ਆਉਣ ਵਾਲੇ ਸਮੇਂ ਨੂੰ ਦੇਖਣ ਨੂੰ ਵੇਖ ਰਹੇ ਹੋ ਤੁਸੀਂ, ਹੱਲ ਕਰੋਗੇ ਉਹਨੂੰ?
ਦੇਖੋ, ਇਹ ਸਾਰਿਆਂ ਨੂੰ ਹੀ ਪਤਾ ਹੈ, ਧਰਤੀ ਹੇਠਲਾ ਪਾਣੀ ਘਟ ਰਿਹਾ, ਪ੍ਰਦੂਸ਼ਣ ਵੱਧ ਰਹੇ ਨੇ, ਇਹਦੀ ਲੜਾਈ ਦੀ ਸ਼ੁਰੂਆਤ ਕਰਨੀ ਪਊਗੀ। ਅਸੀਂ ਤਾਂ ਇੱਕ ਸ਼ੁਰੂਆਤ ਕੀਤੀ, ਲੜਾਈ ਲੋਕਾਂ ਨੇ ਲੜਨੀ ਹੈ ਔਰ ਅਸੀਂ ਉਹਦੇ ਜਿੱਥੇ ਜਿੱਥੇ ਲੋੜ ਪਊਗੀ, ਅਸੀਂ ਬਤੌਰ ਮੈਂਬਰ ਪਾਰਲੀਮੈਂਟ, ਬਤੌਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ, ਸਾਡਾ ਸਾਰਾ ਪਰਿਵਾਰ, ਸਾਡਾ ਕਾਂਗਰਸ ਦਾ ਪਰਿਵਾਰ ਸਾਰਾ ਇਹਦੇ 'ਚ ਮੋਢੀ ਹੋ ਕੇ ਕੰਮ ਕਰੂ।
ਔਜਲਾ ਸਾਹਿਬ, ਕਿੰਨੇ ਕੁ ਵੰਡੇ ਗਏ ਅੱਜ?
ਅੱਜ ਅਸੀਂ ਕਰੀਬ ਕਿੰਨਾ ਬੂਟਾ ਆਇਆ ਸੀ ਅੱਜ? ਇੱਕ ਹਜ਼ਾਰ ਬੂਟਾ ਅੱਜ ਆਇਆ ਔਰ ਅਸੀਂ ਲੱਖ ਬੂਟੇ ਦਾ ਟਾਰਗੇਟ ਲੈ ਕੇ ਚੱਲੇ ਹਾਂ, ਉਹਦਾ ਨਾਂ ਰੱਖਿਆ ਉਧਰ।
ਆਓ ਅੱਗੇ ਆਓ, ਅੱਗੇ ਆਓ, ਇੱਥੇ ਆਓ, ਇਹਨਾਂ ਨੂੰ ਆਉਣ ਦਿਓ ਅੱਗੇ।
प्रॉपर्टी बेचने और खरीदने के लिए संपर्क करें फेयर डील प्रॉपर्टीज।